ਹੈਲੋ एवਰੀਵਨ, ਅੱਜ ਆਪਾਂ ਬਣਾਉਣ ਲੱਗੇ ਹਾਂ ਛੋਲੇ ਪਨੀਰ ਦੀ ਮਸਾਲੇਦਾਰ ਸਬਜ਼ੀ। ਇਹਦੇ ਲਈ ਸਭ ਤੋਂ ਪਹਿਲਾਂ ਅਸੀਂ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਿਆ ਹੈ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤਾਂ ਅਸੀਂ ਵਿੱਚ ਪਾਤੀ ਹੈ ਹਿੰਗ। ਹਿੰਗ ਅਸੀਂ ਡਲੀ ਵਾਲੀ ਵਰਤਦੇ, ਇਸ ਕਰਕੇ ਉਹਨੂੰ ਪੀਸ ਕੇ ਪਾਇਆ ਹੈ। ਜਦੋਂ ਆਪਣੀ ਹਿੰਗ ਚਟਕ ਜੂਗੀ ਤਾਂ ਵਿੱਚ ਪਾ ਦਾਂਗੇ ਜੀਰਾ। ਜੀਰਾ ਚਟਕਣ ਦੇ ਨਾਲ ਹੀ ਆਪਾਂ ਪਾਣੇ ਆ ਲਸਣ, ਪਿਆਜ਼ ਤੇ ਅਦਰਕ। ਜੀਰਾ ਪਾ ਦਿੱਤਾ ਹੈ। ਤੇਲ ਗਰਮ ਆ ਤਾਂ ਜੀਰਾ ਛੇਤੀ ਉਹ ਚਟਕ ਜਾਏਗਾ ਤੇ ਨਾਲੇ ਆਪਾਂ ਪਾਵਾਂਗੇ ਹੁਣ ਲਸਣ, ਪਿਆਜ਼ ਤੇ ਅਦਰਕ। ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਹਾਲਾਂਕਿ ਬੇਸਿਕ ਮਸਾਲੇ ਹੀ ਪਾਉਂਦੇ ਅਸੀਂ, ਐਕਸਟਰਾ ਮਸਾਲਾ ਕੋਈ ਵੀ ਨਹੀਂ ਬਸ, ਬਟ ਸਬਜ਼ੀ ਬਹੁਤ ਵਧੀਆ ਬਣਦੀ ਹੈ ਇਹ ਵਾਲੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਚਾਰ ਟਮਾਟਰ। ਚਾਰ ਟਮਾਟਰ ਅਸੀਂ ਬੜੇ ਸਾਈਜ਼ ਦੇ ਪਾਏ ਆ ਕਿਉਂਕਿ ਇਹਦੇ ਨਾਲ ਨਾ ਗ੍ਰੇਵੀ ਬਹੁਤ ਵਧੀਆ ਬਣਦੀ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਟਮਾਟਰ ਤੁਸੀਂ ਥੋੜ੍ਹੇ ਜ਼ਿਆਦਾ ਵੀ ਰੱਖ ਸਕਦੇ ਹੋ, ਮਤਲਬ ਚਾਰ ਤੋਂ ਪੰਜ ਪਾ ਲਿਓ, ਵਧੀਆ ਗ੍ਰੇਵੀ ਤਿਆਰ ਹੋ ਜੂਗੀ ਇਹਦੀ। ਵਿੱਚ ਪਾਵਾਂਗੇ ਨਮਕ, ਨਾਲ ਪਾਵਾਂਗੇ ਹਲਦੀ ਤੇ ਲਾਲ ਮਿਰਚਾਂ। ਉਸ ਤੋਂ ਇਲਾਵਾ ਹੋਰ ਕੋਈ ਮਸਾਲਾ ਨਹੀਂ, ਜਿਵੇਂ ਗਰਮ ਮਸਾਲਾ ਵਗੈਰਾ ਕੁਛ ਵੀ ਨਹੀਂ। ਇਹ ਤੋਂ ਇਹ ਤੋਂ ਬਗੈਰ ਹੀ ਬਹੁਤ ਸਬਜ਼ੀ ਸਵਾਦ ਬਣਦੀ ਹੈ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਛੋਲੇ ਉਬਾਲੇ ਸੀ ਨਾ, ਉਹੀ ਵਾਲਾ ਪਾਣੀ, ਕਿਉਂਕਿ ਜਿਹੜਾ ਸਾਰਾ ਰਸ ਹੁੰਦਾ ਛੋਲਿਆਂ ਦਾ ਇਸੀ ਪਾਣੀ 'ਚ ਆ ਜਾਂਦਾ ਹੈ। ਅਸੀਂ ਇਹਨੂੰ ਮਸਾਲੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦਾਂਗੇ। ਜਦ ਆਪਣਾ ਮਸਾਲਾ ਤਿਆਰ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਛੋਲੇ ਤੇ ਪਨੀਰ। ਪਨੀਰ ਅਸੀਂ ਆਪਣੇ ਸਟਾਈਲ ਆਪਣੇ ਹਿਸਾਬ ਨਾਲ ਕੱਟ ਕੇ ਰੱਖ ਲਿਆ ਅਤੇ ਹੁਣ ਅਸੀਂ ਇਹਦੇ ਵਿੱਚ ਪਹਿਲਾਂ ਛੋਲੇ ਪਾਵਾਂਗੇ ਕਿਉਂਕਿ ਆਪਣਾ ਮਸਾਲਾ ਜਿਹੜਾ ਹੁਣ ਭੁੰਨ ਕੇ ਤਿਆਰ ਹੋ ਚੁੱਕਿਆ। ਨਾਲੇ ਆਪਾਂ ਪਾਵਾਂਗੇ ਪਨੀਰ। ਫਿਰ ਦੋਨਾਂ ਨੂੰ ਮਿਕਸ ਕਰਕੇ ਥੋੜ੍ਹੀ ਦੇਰ ਲਈ ਢੱਕਾਂਗੇ ਤਾਂ ਕਿ ਛੋਲੇ ਅਤੇ ਪਨੀਰ ਜਿਹੜੇ ਚੰਗੀ ਤਰ੍ਹਾਂ ਮਸਾਲੇ 'ਚ ਮਿਕਸ ਹੋ ਜਾਣ। ਤੁਸੀਂ ਪਨੀਰ ਨੂੰ ਫਰਾਈ ਵੀ ਕਰ ਸਕਦੇ ਹੋ, ਬਟ ਇਹਦੇ ਵਿੱਚ ਇੱਦਾਂ ਹੀ ਚੰਗਾ ਲੱਗਦਾ ਹੈ। ਇਹ ਹੋ ਗਿਆ ਪਾਲਕ ਪਨੀਰ ਹੋ ਗਈ, ਇਹਨਾਂ ਦੇ ਵਿੱਚ ਨਾ ਪਨੀਰ ਕੱਚਾ ਹੀ ਸਵਾਦ ਲੱਗਦਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਤਰੀ ਲਗਾਵਾਂਗੇ। ਅਸੀਂ ਰਸਮਿਸੀ ਬਣਾ ਰਹੇ ਹਾਂ, ਰੋਟੀ ਦੇ ਨਾਲ ਖਾਣੀ ਹੈ, ਇਸ ਕਰਕੇ ਅਸੀਂ ਥੋੜ੍ਹੀ ਤਰੀ ਘੱਟ ਲਗਾ ਰਹੇ ਹਾਂ, ਬਟ ਜੇ ਤੁਸੀਂ ਚਾਵਲਾਂ ਨਾਲ ਬਣਾਉਣੀ ਆ ਤਾਂ ਫਿਰ ਤੁਸੀਂ ਤਰੀ ਥੋੜ੍ਹੀ ਜ਼ਿਆਦਾ ਰੱਖਿਓ। ਤਿੰਨ ਸੀਟੀਆਂ ਤੋਂ ਬਾਅਦ ਆਪਣੀ ਸਬਜ਼ੀ ਜਿਹੜੀ ਆ ਉਹ ਤਿਆਰ ਹੋ ਗਈ ਹੈ। I hope ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਜ਼ਰੂਰ ਟਰਾਈ ਕਰਿਓ। Thanks for watching.